और ये बताएं कि गणपति महाराज को क्या पसंद है जी? गणपति महाराज।
ਜਿਸ ਸ਼ਰਧਾ ਭਾਵਨਾ ਨਾਲ ਅਰਦਾਸ ਕਰਾਈ, ਮੈਂ ਲੇਖੇ ਲਾਵੇਂ, ਦੁੱਖ ਦਰਿਦਰ ਦੂਰ ਕਰੀ ਸਦਾ।
ਜੈਕਾਰਾ ਗਣਪਤੀ ਮਹਾਰਾਜ ਜੀ ਦਾ।
ਜੈਨ ਸਾਈਂ ਜੀ, ਕਰਿਆਮ ਵਾਲੇ ਸਾਈਂ ਜੀ ਔਰ ਜਿੰਨੀਆਂ ਵੀ ਸੰਗਤਾਂ ਪਹੁੰਚੀ ਔਰ ਇਸ ਦਰਬਾਰ ਤੇ ਜਿੰਨੇ ਵੀ ਫਕੀਰ।
ਭਾਰਤ ਪ੍ਰਾਪਤੀ Election Commission, Government of Punjab, India, ਕਹਿੰਦੇ ਮੈਂ ਸ਼ੁਕਰਗੁਜ਼ਾਰ ਕਰਦੇ ਜੀ ਉਹਨਾਂ ਦੇ ਵੀ ਖਜ਼ਾਨੇ ਭਰਪੂਰ ਰੱਖੇ। ਮਹਾਰਾਣੀ ਰਕੇਸ਼ ਕੁਮਾਰ ਜੀ, ਨੈਸ਼ਨਲ ਪ੍ਰੈਜ਼ੀਡੈਂਟ। ਸੰਗਤਾਂ ਜਾਂਦੀਆਂ ਨੇ, ਪਰ ਮੈਨੂੰ ਵੀ ਮੌਕਾ ਦਿਓ। ਪਰ ਮਹਾਰਾਣੀ ਤੇ ਬੱਚੇ ਦੇ ਵਿੱਚ ਸਵਾਲ ਜਵਾਬ ਹੋ ਰਹੇ ਨੇ। ਭਾਜੀ, ਆਹੀ ਨੂੰ ਰੱਖਿਓ। ਕੀ ਕਹਿੰਦਾ ਬੱਚਾ ਕਿ ਮੈਥੋਂ ਤੁਰਿਆ ਨਹੀਂ ਜਾਂਦਾ, ਸਾਵਣ ਦਾ ਚਾਲਾ ਆ ਗਿਆ। ਆਓ ਜੀ। ਤਾੜੀ ਵਜਾ ਕੇ ਦੇਖੋ ਨੂੰ ਪਵਿੱਤਰ ਕਰਦੇ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਮੇਰਾ ਵਾਲੀ।
ਬੋਲ ਸੱਚੇ ਦਰਬਾਰ।
ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ।
ਕਿਉਂਕਿ ਜਿੰਨੇ ਬੈਠੇ ਮਾਤਾ ਪਿਤਾ ਦੇ ਸਮਾਨ, ਮੇਰੇ ਸਾਰਿਆਂ ਦੇ ਚਰਨਾਂ 'ਚ ਸੀਸ ਮੈਂ ਝੁਕਾਉਂਦਾ ਹਾਂ। ਹੋ ਕੇ ਪਰਾਈਆਂ ਜਿਨ੍ਹਾਂ ਜਾਣਾ ਏ ਬੇਗਾਨੇ।
ਰੋਲ ਹੀ ਨਹੀਂ ਬਸ। ਹਾਂਜੀ, ਜਾਗਰਣ ਕਰਵਾਇਆ ਜਾ ਰਿਹਾ ਤੇ ਕੀ ਕਹਿਣਾ ਚਾਹੁੰਦੇ? ਛੱਡ ਦੋ ਮਾਈਕ, ਛੱਡ ਦੋ।
ਜਾਗਰਣ ਤੇ ਸਭ ਨੂੰ ਮਹਾਮਾਈ ਦੀਆਂ ਲੱਖ ਲੱਖ ਜਗਰਾਤੇ ਦੀਆਂ ਵਧਾਈਆਂ ਦੇ ਰਹੇ ਹਾਂ ਸਾਰੇ ਨਗਰ ਵਾਸੀਆਂ ਨੂੰ।
ਕਿੰਨੇ ਸਾਲ ਹੋ ਗਏ ਜੀ?
ਇਹ ਸਾਲ ਤਾਂ 13 ਹੋ ਚੱਲੇ ਨੇ, ਲੇਕਿਨ ਇਸ ਜਗ੍ਹਾ ਤੇ ਛੇਵਾਂ ਜਾਗਰਣ ਹੈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਮੁਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਸਮੂਹ ਸੰਗਤ ਦੀ ਮਿਹਰਬਾਨੀ ਤੇ ਸਹਿਯੋਗ ਨਾਲ ਅੱਜ ਇੱਥੇ ਜੈ ਮਾਂ ਛਿੰਨਮਸਤਿਕਾ ਸੇਵਾ ਸੁਸਾਇਟੀ ਵੱਲੋਂ ਪ੍ਰਧਾਨ ਸ਼੍ਰੀ ਲਖਵੀਰ ਜੀ ਲੱਖਾ ਤੇ ਸਮੂਹ ਮੈਂਬਰਾਂ ਦੁਆਰਾ ਅੱਜ ਇੱਥੇ ਜਾਗਰਣ ਕਰਵਾਇਆ ਜਾ ਰਿਹਾ ਹੈ। ਇਸ ਜਾਗਰਣ ਦੇ ਵਿੱਚ ਬਹੁਤ ਹੀ ਉੱਘੇ ਸਮਾਜ ਸੇਵਕ ਬਹੁਤ ਜ਼ਿਆਦਾ ਉੱਘੇ ਸਾਧੂ ਸੰਤ ਆਏ ਹੋਏ ਨੇ, ਬਹੁਤ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਈਆਂ ਹੋਈਆਂ। ਸਭ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਤਹਿ ਦਿਲੋਂ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਾਗਰਣ ਮਹਾਮਾਈ ਅੱਜ ਹਰੇਕ ਸਾਲ ਇਸ ਥਾਂ ਤੇ ਕਰਾਉਂਦੀ ਰਹੇ ਅਤੇ ਮੇਰੇ ਭਰਾ ਨੂੰ ਬਲ ਬਖਸ਼ੇ, ਜੋ ਇੰਨੀ ਮਿਹਨਤ ਨਾਲ ਸਾਰੇ ਸੰਗਤਾਂ ਨੂੰ ਇੱਕ ਜੋੜ ਕਰਕੇ ਮਹਾਮਾਈ ਦਾ ਜਾਗਰਣ ਕਰਵਾ ਰਿਹਾ ਹੈ। ਮੇਰੇ ਨਾਲ ਸਾਰੇ ਸਮੂਹ ਦੇ ਮੈਂਬਰ ਆਏ ਹੋਏ ਨੇ, ਮੀਡੀਆ ਸਾਹਿਬਾਨ ਆਏ ਹੋਏ ਨੇ। ਸਾਡੇ ਵਿੱਚ ਹੁਣੇ ਸਿੰਗਰ ਸੋਨੂ ਜੀ ਨੇ ਆਪਣਾ ਬਹੁਤ ਵਧੀਆ ਇੱਕ ਭੇਟਾਂ ਦੇ ਕੇ ਸਾਰਿਆਂ ਨੂੰ ਨਿਹਾਲ ਕੀਤਾ ਤੇ ਸਾਡੇ ਵਿੱਚ ਪਹੁੰਚ ਰਹੇ ਨੇ ਸਿੰਗਰ, ਹਾਂਜੀ, ਗਗਨ ਜੀ ਵੀ ਪਹੁੰਚੇ ਹੋਏ ਆਪਣੀ ਪਾਰਟੀ ਦੀ ਟੀਮ ਦੇ ਨਾਲ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦੇ ਦੁਆਰਾ ਭੇਟਾਂ ਦੇ ਨਾਲ ਸਾਡੀ ਸੰਗਤਾਂ ਬਹੁਤ ਨਿਹਾਲ ਹੋਣਗੀਆਂ ਤੇ ਮਾਤਾ ਜੀ ਦਾ ਗੁਣਗਾਨ ਸਾਰੀ ਰਾਤ ਚੱਲਦਾ ਰਹੇਗਾ। ਤੇ ਮੈਂ ਇਜਾਜ਼ਤ ਚਾਹੁੰਦਾ ਵਾਂ, ਮੈਂ ਲਖਵੀਰ ਲੱਖਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਜੋ ਮਹਾਮਾਈ ਦਾ ਜਾਗਰਣ ਕਰਵਾ ਰਹੇ ਨੇ। ਧੰਨਵਾਦ।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਛੱਡ ਦੋ ਮਾਈਕ, ਛੱਡ ਮਾਈਕ, ਛੱਡ ਦੋ ਮਾਈਕ, ਛੱਡ ਦੋ। ਹਾਂਜੀ ਹਾਂਜੀ,
ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ ਵਾਂ ਇਸ ਛੇਵੇਂ ਜਾਗਰਣ ਦੀ, ਅਤੇ ਪ੍ਰਧਾਨ ਸਾਹਿਬ ਅਤੇ ਸਾਡੇ ਰਾਸ਼ਟਰੀ ਪ੍ਰਧਾਨ ਜਿਹਨਾਂ ਨੂੰ ਸਾਡੇ ਨਾਲ ਸਾਰੇ ਸਹਿਯੋਗ ਦੇ ਰਹੇ ਨੇ, ਅਤੇ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਜੋ ਇਹ ਜਾਗਰਣ ਹੋ ਰਿਹਾ।
ਠੀਕ ਹੈ, ਧੰਨਵਾਦ।